ਪ੍ਰੈਸ ਕਾਨਫਰੰਸ ਅੱਜ ਇੱਕ 9 ਮੋਟਰਸਾਈਕਲ ਰਿਕਵਰ ਕੀਤਾ ਨੇ ਚੋਰੀ ਦੇ ਦੋ ਦੋਸ਼ੀ ਫੜੇ ਗਏ ਨੇ 79 ਦੀ ਪੁਲਿਸ ਪਾਰਟਿੰਗ ਵੱਲੋਂ ਇਸ ਸਬੰਧ ਚ ਜੋ ਐਸਐਸਪੀ ਸਾਹਿਬ ਤੋਂ ਮੰਗ ਜੋ ਐਸਐਸਪੀ ਸਿੱਟੀ ਸਾਹਿਬ ਵੱਲੋਂ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਹੇਠ ਕੰਮ ਕਰਦੇ ਹੋਏ ਐਸਐਚਓ ਸਿਵਲ ਲਾਈਨ ਤੇ ਸਬ-ਇੰਸਪੈਕਟਰ ਜਨਕਰਾਜ ਪੰਚਾਰ ਚ ਮਾਡਲ ਟਾਊਨ ਦੀ ਟੀਮ ਜਿチェਸ ਸਿੰਘ ਪੌਨ ਕੁਮਾਰ ਸੀਗੇ ਉਹਨਾਂ ਨੇ ਇੱਕ 85 ਨੰਬਰ ਮਕਦਮਾ ਦਰਜ ਹੋਇਆ ਸੀ ਮੋਟਰਸਾਈਕਲ ਚੋਰੀ ਦਾ ਜਿਨੀਅਰ ਜੀ ਤਫਤੀਸ਼ ਕਰਦੇ ਹੋਏ ਸਪਲੈਂਡਰ ਮੋਟਰਸਾਈਕਲ ਚੋਰੀ ਹੋਇਆ ਸੀ ਰਜਿੰਦਰਾ ਹਸਪਤਾਲ ਤੋਂ ਦਸਕਾ ਥਾਣਾ ਲਹਿਰਾ ਤੋਂ ਦੋ ਲੋਕੀ ਨੇ ਮਨਪ੍ਰੀਤ ਸਿੰਘ ਤੇ ਇੱਕ ਮੁੰਡਾ ਪ੍ਰਦੀਪ ਇਹ ਇਹਨਾਂ ਨੂੰ ਗ੍ਰਿਫਤਾਰ ਕੀਤਾ ਇਹਨਾਂ ਨੂੰ ਅੱਗੇ ਜਦੋਂ ਇਹਨਾਂ ਨੂੰ ਗ੍ਰਿਫਤਾਰ ਕਰਕੇ ਜਿਹੜਾ ਉਹ ਚੋਰੀਸ਼ਦਾ ਮੋਟਰਸਾਈਕਲ ਵੀ ਮਿਲਿਆ ਤੇ ਏਦੂ ਲਾਵਾ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਇਹਨਾਂ ਤੋਂ ਇਹਨਾਂ ਦੇ ਫਰਦ ਬਿਆਨ ਇਖਲਾਫ ਦੇ ਮੁਤਾਬਕ ਇਹਨਾਂ ਤੋਂ 8 ਮੋਟਰਸਾਈਕਲ ਹੋਰ ਚੋਰੀ ਦੇ ਰਿਕਵਰ ਹੋਏ ਨੇ ਕੁੱਲ 9 ਮੋਟਰਸਾਈਕਲ ਚੋਰੀ ਦੇ ਰਿਕਵਰ ਹੋਏ ਨੇ ਇਹ ਬਹੁਤ ਹੀ ਚੰਗਾ ਸਰਾਨੀਆ ਕੰਮ ਹੈ ਇਹ ਐਕਸੈਸਰੀ ਦੇ ਪਾਰੇ ਸਭ ਤੋਂ ਲਾਪਰਵਾਹ ਸੀ ਇਹ ਅੱਗੇ ਵੀ ਇਹਨਾਂ ਦਾ ਸਾਰਾ ਐਂਟੀਸੀਡੈਂਟ ਚੈਕ ਕਰੀਫਾਈ ਕੀਤਾ ਜਾ ਰਿਹਾ ਤੇ ਕਲੀਅਰ ਕੀਤਾ ਗਿਆ ਪੁਰਾਣਾ ਪਰਚਾ ਵੀ ਸੀ ਇਹਨਾਂ ਦੇ ਉੱਪਰ ਚਾਹ ਹਾਂਜੀ ਪੁਰਾਣੇ ਪਹਿਲਾਂ ਦੇ ਪਰਚੇ ਨੇ ਨਹੀਂ ਨਹੀਂ ਇਹਦੇ ਬਾਈਕ ਦੇ ਹੋ ਉਹ ਕਿ ਲੋਕਲ ਪੁਲਿਸ ਵਾਲਾ ਤੇ ਰਿਹਾ ਬਾਹਰ ਅੰਦਰ ਦੇ ਕਿੱਥੋਂ ਮਿਲ ਕਉਂਦੇ ਹੁਣ ਸਾਰਾ ਇਹਨਾਂ ਦਾ ਜਿਹੜੇ ਬਾਈਕ ਨੇ ਇਹਨਾਂ ਦੇ ਇਹਨਾਂ ਬਾਈਕ ਦੇ ਸਬੰਧ ਚ ਉਹਨਾਂ ਦਾ ਚੈਸੀ ਨੰਬਰ ਤੇ ਇੰਜਨ ਨੰਬਰ ਅੱਗੇ ਉਦੇ ਅਧਾਰ ਤੇ ਅੱਗੇ ਸਾਰਾ ਕੰਮ ਕੀਤਾ ਅੱਗੇ ਸਿਰ ਕਿੰਨੂੰ ਸ਼ੇਅਰ ਆਫ ਕਰਦੇ ਸੀ ਕੋਈ ਬੈਰ ਗੱਲਬਾਤ ਹੋਈ ਹੈ ਇਹ ਹਜੇ ਤਫਤੀਸ਼ ਦਾ ਵਿਸ਼ਾ ਇਸ ਤਰ੍ਹਾਂ ਨੇ ਰਿਮਾਂਡ ਕਿ ਕਿੰਨੇ ਸਮੇਂ ਤੋਂ ਐਕਟਿਵ ਸੀ ਜੀ ਇਹ ਕਿ ਦਰਾਨੇ ਰਿਮਾਂਡ ਪੁੱਛ ਕੇ ਸ਼ਾਲ ਦੀ ਘੜੀ ਤੱਕ ਇਹਨਾਂ ਤੋਂ 8 ਮੋਟਰਸਾਈਕਲ ਹੋ ਰਿਕਵਰ ਹੋਏ ਨੇ ਤੇ ਕੁੱਲ 9 ਹੋ ਗਏ ਮੋਟਰਸਾਈਕਲ ਇਸ ਦਰਾਨੇ ਰਿਮਾਂਡ ਅੱਗੇ ਕਿ ਕਿਸਨ ਮਰਦੇ ਨੇ ਜੀ ਖੁਸ਼ੀ ਕਰਦੇ ਜੀ ਰਜਨ ਕਮਟੇ ਦੀ ਚੌਕ ਪੁੱਛ ਬੁੱਛ ਸਰ ਵੀ ਨੇ ਸ਼ਾਬਾਸ਼ ਕਰਦੇ ਸੀ ਜੀ ਇਹ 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 ਇਹਨਾਂ ਦਾ ਡਾਕ ਟੈਸਟ ਇਹਨਾਂ ਦਾ ਡਾਕ ਟੈਸਟ ਕਰਵਾਤੀ ਜੀ ਗੱਲ ਪਲੀਰ ਹੋਊਗੀ ਪਰ ਹਾਦਸੇ ਗੱਡੀ ਨਿਸ਼ੇੜੀ ਨਹੀਂ ਲੰਦਾ ਤੇ ਚੋਰੀ ਕਰਨ ਤੋਂ ਬਾਅਦ ਕਿੱਥੇ ਵਰਤੇ ਸੀ ਕੋਈ ਜਾਂ ਹਲੇ ਇਹ ਵੀ ਤਫ਼ਤੀਸ਼ ਹੈ ਤਫ਼ਤੀਸ਼ ਦਾ ਇੰਨੀ ਵੀ ਸ਼ੱਕ ਤਫ਼ਤੀਸ਼ ਦਾ ਕਿਹੜੇ ਕਿਹੜੇ ਇਲਾਕੇ ਦਾ ਚੋਰੀ ਕੀਤੀਆਂ ਨੇ ਇਹ ਮੋਟ ਸਕਦੀ ਜਿਆਦਾ ਮੋਟਰਸਾਈਕਲ ਚੋਰੀ ਇਹਨਾਂ ਨੇ ਸ਼ੁਗਨਾਈ ਏਰੀਆ ਚ ਜਾਂ ਜੰਧਰਾ ਹਸਪੀਟਲ ਦੇ ਏਰੀਆ ਚ ਇਧਰ ਹੀ ਕੀਤੇ